ਪਹਿਲਾਂ ਤਾਂ ਅਸੀਂ ਜੈਕਾਰੇ ਛੱਡਦੇ ਆਂ, ਫੜ ਲੋ, ਮਾਰ ਦੋ, ਰਾਜ ਕਰੇਗਾ ਖਾਲਸਾ। ਖਾਲਸਾ ਕਿੱਥੇ ਰਾਜ ਕਰੇਗਾ? ਗੁਰੂ ਕੇ ਸਿੱਖੋ, ਇੱਕ ਪਿੰਡ 'ਚ ਚਾਰ ਗੁਰਦੁਆਰੇ ਤੇ ਗ੍ਰੰਥੀ ਨੂੰ 1500 ਰੁਪਈਆ ਤਨਖਾਹ ਤੇ ਮੁੜ ਕੇ ਛਿੱਤਰ ਦੇ ਜ਼ੋਰ ਨਾਲ ਕੰਮ ਕਰਾਉਣਾ, ਭਾਂਡੇ ਵੀ ਤੂੰ ਮਾਂਜ। ਉਹ ਜਿਹੜਾ ਗ੍ਰੰਥੀ ਗੁਰੂ ਕਾ ਵਜ਼ੀਰ ਹੋਵੇ, ਹੁਣ ਕਹਿੰਦੇ ਰਾਜ ਕਰੇਗਾ ਖਾਲਸਾ, 1500 ਨਾਲ ਕਰੇਗਾ? ਤੁਹਾਡੀ ਤਾਂ ਚੌਧਰ ਨਹੀਂ ਛੱਡਦੀ, ਰਾਜ ਕਿੱਥੋਂ ਕਰੇਗਾ? ਗੁਰੂ ਕੇ ਸਿੱਖੋ, ਏਦਾਂ ਨਹੀਂ ਹੋਣੀ। ਸਾਨੂੰ ਸੰਤ ਜੀ ਇੱਕ ਦ੍ਰਿਸ਼ਟਾਂਤ ਪੜ੍ਹਾਉਂਦੇ ਸਨ। ਦੋ ਬੰਦੇ ਮੰਡੀ 'ਚ ਕਣਕ ਵੇਚਣ ਚਲੇ ਗਏ, ਬਜ਼ੁਰਗ ਸਨ, ਮੰਜੀ ਤੇ ਲਾਗੋ ਲਾਗ ਪਏ ਤੇ ਇੱਕ ਨੂੰ ਕੈਨੇਡਾ ਤੋਂ ਮੁੰਡੇ ਦਾ ਫੋਨ ਆ ਗਿਆ। ਉਹਨੇ ਆਖਿਆ, "ਪਾਪਾ, ਕਿੱਥੇ ਪਿਆ?" ਉਹਨੇ ਆਖਿਆ, "ਮੰਡੀ।" "ਇੱਥੇ ਕੀ ਕਰਦਾ?" ਉਹਨੇ ਆਖਿਆ, "ਪੁੱਤਰਾ, ਪਰਸੋਂ ਦੀ ਕਣਕ ਨਹੀਂ ਵਿਕੀ, ਕੀ ਕਰਾਂ?" "ਕੀ ਹਾਲ ਹੈ?" ਉਹਨੇ ਆਖਿਆ, "ਹਾਲ ਤੈਨੂੰ ਕੀ ਦੱਸਾਂ ਪੁੱਤਰਾ, ਇੰਨਾ ਕੁ ਮੱਛਰ ਈ, ਏਡਾ ਮੋਟਾ ਮੱਛਰ ਈ, ਜੇ ਕਿਤੇ 10-12 ਮੱਛਰ ਇਕੱਠੇ ਹੋ ਕੇ ਆ ਜਾਣ ਤੇ ਮੈਨੂੰ ਲੱਗਦਾ ਮੰਜਾ ਚੁੱਕ ਕੇ ਲੈ ਜਾਣਗੇ। ਲਾਗੇ ਇੱਕ ਬੁੱਢਾ ਹੋਰ ਪਿਆ ਸੀ, ਉਹ ਦੁਖੀ ਪਹਿਲਾਂ ਹੀ ਬੜਾ। ਉਹਨੇ ਆਖਿਆ, "ਪੈ ਜਾ, ਪੈ ਜਾ, ਕਿਹਦੇ ਨਾਲ ਝੂਠ ਮਾਰੀ ਜਾਨਾ?" ਉਹਨੇ ਫੋਨ ਕੱਟਿਆ। ਉਹਨੇ ਆਖਿਆ, "ਮੇਰੇ ਮੁੰਡੇ ਦਾ ਫੋਨ ਹੈ ਕੈਨੇਡਾ ਤੋਂ, ਪੁੱਛਦਾ ਇੱਥੇ ਮੱਛਰ ਕਿੰਨਾ ਕੁ ਹੈ। ਮੈਂ ਆਖਿਆ ਬੜਾ ਮੋਟਾ ਹੈ, ਜੇ 12-13 ਇਕੱਠੇ ਹੋ ਕੇ ਆਏ ਤੇ ਮੰਜਾ ਚੁੱਕ ਕੇ ਲੈ ਜਾਏਗਾ।" ਉਹਨੇ ਆਖਿਆ, "ਝੂਠ ਮਾਰਦਾ ਹੈ, ਕਿਉਂ?" ਉਹਨੇ ਆਖਿਆ, "ਮੈਨੂੰ ਤੂੰ ਦੱਸ, ਜਦੋਂ ਮੱਛਰ ਆਪਾਂ ਨੂੰ ਲੜਦਾ ਤੇ ਆਪਣਾ ਤਾਂ ਖੂਨ ਹੈ, ਜੇ ਆਪਾਂ ਇਕੱਠੇ ਨਹੀਂ ਹੋ ਸਕਦੇ, ਜੇ ਆਪਾਂ ਇਕੱਠੇ ਹੁੰਦੇ ਤੇ ਮੰਡੀ 'ਚ ਹੀ ਪੈਂਦੇ? ਮੈਨੂੰ ਤੂੰ ਦੱਸ ਵੀ ਜੇ ਆਪਾਂ ਇਕੱਠੇ ਨਹੀਂ ਹੋ ਸਕਦੇ, ਮੱਛਰ ਇਕੱਠੇ ਕਿੱਥੋਂ ਹੋਣਗੇ? ਖੂਨ ਤਾਂ ਆਪਣਾ ਹੀ ਹੈ ਨਾ, ਝੂਠ ਕਿਉਂ ਮਾਰਦਾ ਹੈ? ਇਕੱਠੇ ਹੋਣਾ ਨਹੀਂ, ਰਾਜ ਕਰੇਗਾ ਖਾਲਸਾ। ਟੁਕੜਿਆਂ ਤੇ ਵਿਕਣ ਵਾਲੇ, ਸਾਡੀ ਟਾਸ ਲੱਗਦੀ, ਟਾਸ। ਟਾਸ ਕੀ ਲੱਗਦੀ ਹੈ? ਜਿਵੇਂ ਕ੍ਰਿਕਟ ਦੇ ਵਿੱਚ 9 ਕਰੋੜ 'ਚ ਧੋਨੀ ਖਰੀਦਿਆ ਗਿਆ, ਹੁਣ 500, 550 ਸਾਲਾਂ ਆਉਣਾ, ਸਾਡੀ ਟਾਸ ਲੱਗਣੀ ਹੈ। ਜਿਹਦੇ ਕੋਈ ਜਿੰਨੇ ਗੁਣ ਗਾਵੇਗਾ, ਓਨੀ ਮਾਇਆ ਦਿੱਤੀ ਜਾਵੇਗੀ। ਇੱਥੋਂ ਤੱਕ ਉਹਨੇ ਆਖਿਆ, "ਬਾਬਾ, ਚਿੱਠੀ ਨਹੀਂ ਤੁਰੀ।" ਉਹਨੇ ਆਖਿਆ, "ਤੁਹਾਡੀ ਚਿੱਠੀ ਨੂੰ ਪਹੀਏ ਨਹੀਂ ਲੱਗੇ। ਇਹਦਾ ਅਰਥ ਕੀ ਕੱਢੋਗੇ? ਵੀ ਗੱਡੀ ਲਿਆ ਗੱਡੀ, ਚਿੱਠੀ ਤਾਂ ਤੁਰੇਗੀ। ਇੱਥੇ ਟਾਸ ਪੈਂਦੀ ਜੇ, ਉਹ ਵਿਰਲੇ ਹੋਇਆ ਕਰਦੇ ਨੇ ਜਿਹੜੇ ਉਹਦੇ ਨਾਲ ਜੁੜ ਜਾਂਦੇ।